Sunam Alert ਵੈਬ ਚੈਨਲ ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਹੁਣ ਅਸੀਂ ਪਹੁੰਚੇ ਹਾਂ ਸਮਾਧ ਬਾਬਾ ਪੀਰ ਚਿਰੰਗੀ ਸ਼ਾਹ ਜੀ ਤੇ, ਜਿੱਥੇ ਕਿ 20 ਤਰੀਕ 20 ਜੂਨ ਦਾ ਭੰਡਾਰਾ ਹੋਣਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਵੈਬ ਚੈਨਲ ਦੇ ਉੱਪਰ।
ਆ ਗਿਆ ਬਾਬਾ ਜੀ ਦਾ 48ਵਾਂ ਸਾਲਾਨਾ ਮੇਲਾ ਜੀ। 50 ਰੁਪਏ ਸਰਦਾਰ ਜੀ ਬਾਬਾ ਜੀ ਦੇ ਮੇਲੇ ਲਈ, ਬਾਬਾ ਜੀ ਦੇ ਭੰਡਾਰੇ ਵਿੱਚ ਹਿੱਸਾ ਪਾਉਂਦੇ ਨੇ।
ਦੇਖਿਓ,
ਸ਼ਾਹਾਂ ਦੇ ਸ਼ਾਹ ਪੀਰ ਬਾਬਾ ਚਿਰੰਗੀ ਸ਼ਾਹ ਮਨੋਕਾਮਨਾ ਪੂਰੀ ਕਰੇ ਜੀ। 48ਵਾਂ ਜੀ, 48ਵਾਂ ਸਾਲਾਨਾ ਮੇਲਾ ਜੀ। ਆਉਣ ਵਾਲੀ 20 ਤਾਰੀਖ, ਆਉਣ ਵਾਲੀ 20 ਜੂਨ ਨੂੰ ਬਾਬਾ ਜੀ ਦੇ ਦਰਬਾਰ ਤੇ ਲੱਗੇਗਾ ਮੇਲਾ, ਚੱਲਣਗੇ ਭੰਡਾਰੇ।
ਤੁਸੀਂ ਦੇਖ ਰਹੇ ਹੋ Sunam Alert ਤੇ ਵੈਬ ਚੈਨਲ ਤੇ ਲਾਈਵ ਤਸਵੀਰਾਂ।
10 ਰੁਪਏ ਔਰ ਗੁਪਤਦਾਨ ਬਾਬਾ ਜੀ ਦੇ ਮੇਲੇ ਲਈ, ਬਾਬਾ ਜੀ ਦੇ ਭੰਡਾਰੇ ਵਿੱਚ ਹਿੱਸਾ ਪਾਉਂਦੇ ਨੇ। ਬਾਬਾ ਮਨੋਕਾਮਨਾ ਪੂਰੀ ਕਰੇ। ਜੈ ਬਾਬੇ ਦੀ।
Sunam Alert ਵੈਬ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਆ ਗਿਆ ਸ਼ਾਹਾਂ ਦੇ ਸ਼ਾਹ ਪੀਰ ਬਾਬਾ ਚਿਰੰਗੀ ਸ਼ਾਹ ਜੀ ਦਾ 48ਵਾਂ ਸਾਲਾਨਾ ਮੇਲਾ, ਜਿਸ ਮੇਲੇ ਦਾ ਸੰਗਤਾਂ ਨੂੰ, ਭਗਤਾਂ ਨੂੰ ਬੜਾ ਇੰਤਜ਼ਾਰ ਰਹਿੰਦਾ ਹੈ।
ਹੁਣ ਤੁਹਾਨੂੰ ਗੱਲ ਕਰਾਵਾਂਗੇ ਪੀਰ ਬਾਬਾ ਚਿਰੰਗੀ ਸ਼ਾਹ ਜੀ ਦੇ ਮੈਂਬਰਾਂ ਨਾਲ, ਪ੍ਰਧਾਨ ਜੀ ਨਾਲ।
ਪੀਰ ਬਾਬਾ ਚਿਰੰਗੀ ਸ਼ਾਹ ਜੀ ਦੇ ਦਰਬਾਰ ਤੇ ਆਉਣ ਵਾਲੀ 20 ਤਾਰੀਖ ਨੂੰ ਭਰੇਗਾ ਮੇਲਾ, ਚੱਲਣਗੇ ਭੰਡਾਰੇ।
ਅਰੇ ਇਧਰ ਆਓ। Sunam Alert ਤੇ ਹੁਣ ਪ੍ਰਧਾਨ ਜੀ ਤੋਂ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਸਰ, ਕੀ ਕਹਿਣਾ ਤੁਹਾਡਾ, ਜਿਹੜਾ ਭੰਡਾਰਾ 20 ਜੂਨ ਨੂੰ ਹੋ ਰਿਹਾ, ਇਹਦਾ ਪੂਰਾ ਪ੍ਰੋਗਰਾਮ ਦੱਸੋ।
ਪੀਰ ਬਾਬਾ ਚਿਰੰਗੀ ਸ਼ਾਹ ਜੀ ਦਾ 48ਵਾਂ ਸਾਲਾਨਾ ਮੇਲਾ ਬੜੀ ਹੀ ਸ਼ਰਧਾ ਨਾਲ, ਬੜੀ ਹੀ ਸ਼ਾਨੋ ਸ਼ੌਕਤ ਨਾਲ, ਬੜੀ ਹੀ ਤਿਆਰੀ ਨਾਲ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ, ਪੀਰ ਬਾਬਾ ਚਿਰੰਗੀ ਸ਼ਾਹ ਜੀ ਦੇ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ, ਜਿਸ ਦੀ ਤਿਆਰੀ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਜੋ ਕਿ ਤੁਸੀਂ ਇਸ ਮੌਕੇ ਦੇਖ ਰਹੇ ਹੋ। ਇਸ ਮੌਕੇ 20 ਜੂਨ ਨੂੰ ਬਾਬਾ ਜੀ ਦਾ ਸਾਲਾਨਾ ਭੰਡਾਰਾ, ਜੋ ਕਿ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਬਾਬਾ ਜੀ ਦੇ ਦਰਬਾਰ ਤੇ ਚੱਲਦਾ ਹੈ ਤੇ ਬਾਬਾ ਜੀ ਦੇ ਦਰਬਾਰ ਤੇ ਸਾਰਾ ਦਿਨ ਦਾ ਬਾਬਾ ਜੀ ਦੇ ਦਰਸ਼ਨ ਕਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਦੇ ਨਾਲ ਬੁੱਧਵਾਰ ਮਿਤੀ 19 ਜੂਨ ਰਾਤ ਨੂੰ ਠੀਕ 8 ਵਜੇ ਇੰਟਰਨੈਸ਼ਨਲ ਕਲਾਕਾਰ, ਸੂਫੀ ਕਲਾਕਾਰ ਜੋਤੀ ਨੂਰਾਂ, ਜੋ ਕਿ ਸੁਨਾਮ ਵਿੱਚ ਪਹਿਲੀ ਵਾਰ ਪਹੁੰਚ ਰਹੇ ਨੇ, ਬਾਬਾ ਜੀ ਦੇ ਦਰਬਾਰ ਤੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਉਸ ਨੂੰ ਵੀ ਸੁਣਨ ਲਈ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਾਬਾ ਜੀ ਦੇ ਦਰਬਾਰ ਤੇ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਪੀਰ ਬਾਬਾ ਚਿਰੰਗੀ ਸ਼ਾਹ ਕਮੇਟੀ ਦੇ ਪ੍ਰਧਾਨ ਨੇ ਦੱਸਿਆ ਕਿ ਜਿਹੜਾ 20 ਜੂਨ ਨੂੰ ਜਿਹੜਾ ਹੈਗਾ ਭੰਡਾਰਾ, 20 ਜੂਨ ਨੂੰ ਭੰਡਾਰਾ ਲੱਗੇਗਾ ਤੇ 19 ਜੂਨ ਨੂੰ ਬੁੱਧਵਾਰ ਨੂੰ ਰਾਤ 8 ਵਜੇ ਤੋਂ ਪ੍ਰਸਿੱਧ ਕਲਾਕਾਰ ਜੋਤੀ ਨੂਰਾਂ ਜੀ। ਜੋਤੀ ਨੂਰਾਂ ਜੀ ਉਰੇ ਸੁਨਾਮ ਵਿੱਚ ਪਹਿਲੀ ਵਾਰ ਪਹੁੰਚ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਪੀਰ ਬਾਬਾ ਚਿਰੰਗੀ ਸ਼ਾਹ ਤੋਂ ਦੇਖ ਰਹੇ ਹੋ ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ 20 ਜੂਨ ਨੂੰ ਵੀਰਵਾਰ ਨੂੰ ਉਰੇ ਭੰਡਾਰਾ ਜਿਹੜਾ ਪੀਰ ਬਾਬਾ ਚਿਰੰਗੀ ਸ਼ਾਹ ਤੇ ਅਟੁੱਟ ਪਰਤੇਗਾ।
ਆ ਗਿਆ ਸ਼ਾਹਾਂ ਦੇ ਸ਼ਾਹ ਪੀਰ ਬਾਬਾ ਚਰੰਗੀ ਸ਼ਾਹ ਜੀ ਦਾ ਛੋਟਾ ਪੁੱਤਰ ਵੀਰ ਵੀਰੇ ਛੋਟਾ ਬੱਚਾ ਬਾਬਾ ਜੀ ਦੇ ਮੇਲੇ ਲਈ ਬਾਬਾ ਜੀ ਦੇ ਭੰਡਾਰੇ ਵਿੱਚ ਹਿੱਸਾ ਪਾਉਂਦੇ ਨੇ।
ਹੋਰ ਨਵੀਆਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert ਵੈਬਪੇਜ ਨਾਲ।
ਬਾਬਾ ਮਨੋਕਾਮਨਾ ਪੂਰੀ ਕਰੇ, ਅੰਨ ਧਨ ਦੇ ਖਜ਼ਾਨੇ ਭਰਪੂਰ ਰੱਖੇ।